ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਆਪਣੇ ਸਾਥੀ ਨਾਲ amritsar ਪੁਲਿਸ ਦੀ ਹਿਰਾਸਤ 'ਚ ਖੜੀ ਨਜ਼ਰ ਆ ਰਹੀ ਮਹਿਲਾ ਕੋਈ ਆਮ ਮਹਿਲਾ ਨਹੀਂ ਹੈ, ਬਲਕਿ ਇਹ ਹੈ ਇਲਾਕੇ 'ਚ ਡੌਨ ਦਾ ਰੁਤਬਾ ਰੱਖਣ ਵਾਲੀ ਡਾਂਸਰ jassi don, ਜਿਸ ਨੂੰ ਪੁਲਿਸ ਨੇ ਕਰੀਬ ਅੱਧਾ ਕਿਲੋ ਤੋਂ ਵੀ ਵੱਧ ਹੈਰੋਇਨ ਸਣੇ ਕਾਬੂ ਕੀਤਾ ਹੈ। ਜਿੱਥੇ amritsar 'ਚ jassi don ਦੇ ਘਰ ਦੇ ਨਜ਼ਦੀਕ ਰਹਿਣ ਵਾਲੇ ਲੋਕਾਂ ਦੀ ਮੰਨੀਏ ਤਾਂ ਇਹ jassi don ਮਹੱਲੇ 'ਚ ਗਲਤ ਕੰਮ ਕਰਦੀ ਸੀ ਤੇ ਰੋਕਣ ਤੇ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੀ ਸੀ। ਇੱਥੇ ਦੱਸ ਦਈਏ ਕਿ ਜੱਸੀ ਇੱਕ ਡਾਂਸਰ ਹੈ ਤੇ ਇਲਜ਼ਾਮਾਂ ਮੁਤਾਬਕ jisamfiroshi ਦਾ ਧੰਦਾ ਕਰਦੀ ਹੈ ਤੇ ਮੁੰਡਿਆਂ ਨੂੰ ਚਿੱਟੇ ਦੇ ਭਿਆਨਕ ਨਸ਼ੇ ਦਾ ਆਦੀ ਵੀ ਬਣਾਉਂਦੀ ਸੀ।
ਇਹ ਹੈ ਨਾ ਐਸਐਚਓ ਨੂੰ ਇਨਫੋਰਮੇਸ਼ਨ, ਐਸਐਚਓ ਨੇ ਨਾਕਾ ਲਾਇਆ ਸੀ ਪੁਲਿਸ ਪਾਰਟੀ ਦੇ ਨਾਲ ਤੇ ਇੱਕ ਲੇਡੀ ਤੇ ਇੱਕ ਜੈਂਟਸ, ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਕੁਛ ਪਤਾ ਲੱਗਾ ਵੀ ਇਹਦੇ ਕੋਲ ਕੋਈ ਨਸ਼ੀਲਾ ਪਦਾਰਥ ਆ, ਜਿਸ ਤੇ ਉਹਨੇ ਪੁੱਛਿਆ ਵੀ ਮੈਨੂੰ ਸ਼ੱਕ ਆ ਕਿ ਤੁਹਾਡੇ ਪਾਸ ਕੋਈ ਨਸ਼ੀਲਾ ਪਦਾਰਥ ਆ, ਜਿਸ ਤੇ ਮੈਨੂੰ ਵਾਇਰਲੈਸ ਜ਼ਰੀਆ ਵਾਇਰਲੈਸ ਬੁਲਾਇਆ। ਮੈਂ ਮੌਕਾ ਤੇ ਪਹੁੰਚਿਆ, ਮੇਰੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਕੋਲੋਂ 550 ਗ੍ਰਾਮ ਹੀਰੋਇਨ ਬਰਾਮਦ ਹੋਈ। ਲੜਕੀ ਦਾ ਨਾਮ ਸਰਬਜੀਤ ਕੌਰ ਏਲੀਅਸ ਜੱਸੀ ਏਲੀਅਸ ਡਾਂਸਰ ਤੇ ਜਿਹੜਾ ਜੈਂਟਸ ਸੀ ਉਹਦਾ ਨਾਮ ਅਮਰੀਕ ਸਿੰਘ ਜੀ।
ਹੋਰ ਵੀ ਕੋਈ ਸੰਭਾਵਨਾ ਹੈਗੀ ਇਹਨਾਂ ਕੋਲ?
ਇਹਨਾਂ ਨੇ ਇਹ ਦੋ ਪਰਚੇ ਦੇ ਤੇ ਜੱਸੀ ਤੇ ਪਹਿਲਾਂ ਹੀ ਆਲਰੇਡੀ ਦਰਜ ਆ, ਦੂਜੇ ਤੇ ਵੀ ਇੱਕ ਪਰਚਾ ਹੋਰ ਦਰਜ ਆ, ਬਾਕੀ ਇਨਵੈਸਟੀਗੇਸ਼ਨ ਜਾਰੀ ਆ।
ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਮਿਲਿਆ?
ਆ 2 ਦਿਨ ਦਾ ਰਿਮਾਂਡ ਮਿਲਿਆ।
ਰਹਿਣ ਵਾਲੇ ਕਿੱਥੋਂ ਤੁਸੀਂ?
ਇਹ ਪਹਿਲਾਂ ਤਾਂ ਹੈਗੀ ਗੁਰਦਾਸਪੁਰ ਦੇ ਸੀ, ਹੁਣ ਇੱਥੇ ਰਹਿੰਦੀ ਆ।
ਹੁਣ ਫਿਲਹਾਲ ਪੁਲਿਸ ਨੇ ਜੱਸੀ ਤੇ ਉਸਦੇ ਸਾਥੀ ਨੂੰ ਕਾਬੂ ਕਰਕੇ ਇਹਨਾਂ ਦਾ 2 ਦਿਨ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਰਿਮਾਂਡ ਦੌਰਾਨ ਇਹਨਾਂ ਪਾਸੋਂ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, ਡੇਲੀ ਪੋਸਟ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।